ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਰਕ ਤੇ ਬੈਠੇ ਆ ਕਾਂਸ਼ੀ ਵਾਰਾਣਸੀ ਵਿਖੇ। ਸਾਡੇ ਵੀਰ ਨੇ ਆਏ ਇੱਥੇ ਯਾਤਰਾ ਤੇ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿੱਥੋਂ ਆਏ ਆਪਾਂ?
ਅਸੀਂ ਜੀ ਨੰਗਲ ਖੁੰਗਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਏ ਹਾਂ।
ਪੂਰਾ ਦੱਸ ਦਿਓ ਆਪਣਾ ਨਾਮ ਵੀ ਤੇ ਨਾਮ ਸੱਜਣ ਵੀ ਜਿਹੜੇ ਆਏ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਅਸਿਸਟੈਂਟ ਪ੍ਰੋਫੈਸਰ ਦਾਬਾ ਕਾਲਜ, ਤੇ ਸਾਡੇ ਜਸਪਾਲ ਭਾਜੀ ਹੈ।
ਜਸਪਾਲ ਸਿੰਘ ਜੀ, ਹੁਸ਼ਿਆਰਪੁਰ ਤੋਂ ਜੀ, ਟਾਂਡਾ ਵਾ, ਤੇ ਸਾਨੂੰ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮਾਲਕ ਤੰਦਰੁਸਤੀ ਰੱਖੇ, ਸਭ ਤੇ ਮਿਹਰ ਭਰਿਆ ਹੱਥ ਰੱਖੇ।
ਮੈਂ ਜੀ ਪਿੰਡ ਨੰਗਲ ਖੁੰਗੇ ਤੋਂ ਮਨਜੀਤ ਸਿੰਘ ਹੈ। ਬਾਕੀ ਸਾਰਿਆਂ ਨੂੰ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੇ ਸਰ, ਆਪਾਂ ਪਹਿਲੀ ਵਾਰੀ ਆਏ ਕਿ ਪਹਿਲਾਂ ਵੀ ਆਉਂਦੇ ਰਹੇ?
ਤੇ ਸਰ ਅਸੀਂ ਮੈਂ ਤਾਂ ਦੋ ਹਜ਼ਾਰ ਗਿਆਰਾਂ ਤੋਂ ਲਗਾਤਾਰ ਆ ਰਿਹਾ, ਇੱਕ ਸਾਲ ਵਿੱਚ ਛੱਡਿਆ ਸੀਗਾ, ਤੇ ਦੋ ਹਜ਼ਾਰ ਗਿਆਰਾਂ ਤੋਂ ਆ ਦੋ ਹਜ਼ਾਰ ਪੱਚੀ ਆ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਹਰ ਸਾਲ ਲਗਭਗ ਆਈਦਾ।
ਤੇ ਇੰਨੇ ਸਾਲਾਂ ਦੇ ਵਿੱਚ ਕੁਝ ਚੇਂਜਸ ਆਏ ਆ ਇੱਥੇ, ਕੋਈ ਡਿਵੈਲਪਮੈਂਟ ਹੋਈ ਆ ਜਿੱਦਾਂ, ਉਹਦੇ ਬਾਰੇ ਸੰਗਤਾਂ ਨੂੰ ਦੱਸਿਆ ਜਾਵੇ।
ਡਿਵੈਲਪਮੈਂਟ ਤਾਂ ਜੀ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਆ ਜੀ, ਪਰ ਇੰਨਾ ਵੀ ਥੋੜ੍ਹਾ ਜਿਹਾ ਸੁਧਾਰ ਜ਼ਰੂਰ ਹੋਇਆ, ਜਿੱਦਾਂ ਆਪਣੇ ਲੋਕ ਜਾਗਰਿਤ ਹੋ ਚੁੱਕੇ ਆ ਹੁਣ। ਉਹਨਾਂ ਨੂੰ ਜਾਗਰਤੀ ਕਰਕੇ ਇੱਥੇ ਵੀ ਉਹਨਾਂ ਨੇ ਜਿੱਦਾਂ ਹੁਣ ਗੁਰੂ ਰਵਿਦਾਸ ਮਹਾਰਾਜ ਦੀ ਪਾਰਕ ਦੇਖੋ ਕਿੰਨੀ ਵਧੀਆ ਬਣਾ ਦਿੱਤੀ ਹੈ, ਕਿੰਨੀ ਖੂਬਸੂਰਤ ਬਣਾ ਦਿੱਤੀ ਹੈ। ਇੱਥੇ ਦਾ এনवायरमेंਟ ਇਸ ਇਸ ਵੇਲੇ ਇਸ ਤਰ੍ਹਾਂ ਹੀ ਲੱਗਦਾ ਜਿੱਦਾਂ ਆਪਾਂ ਪੰਜਾਬ ਦੇ ਵਿੱਚ ਮੱਲਾਂ ਡੇਰੇ ਬੈਠੇ ਹਾਂ, ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ।
ਠੀਕ ਹੈ ਜੀ।
ਤੇ ਬਾਕੀ ਗੁਰੂ ਮਹਾਰਾਜ ਦਾ ਦਰਬਾਰ ਜਿਹੜਾ ਕਾਂਸ਼ੀ ਵਾਰਾਣਸੀ ਦੇ ਵਿੱਚ ਹੈ, ਉਹ ਤਾਂ ਦੇਖੋ ਉਹਨਾਂ ਦੇ ਤਾਂ ਕਹਿਣ ਦੀਆਂ ਕੀ ਗੱਲਾਂ ਜੀ, ਉਹ ਤਾਂ ਰੱਬ ਦਾ ਘਰ ਹੀ ਹੈ।
ਠੀਕ ਹੈ। ਤੇ ਸਰ, ਤੁਸੀਂ ਵੀ ਲਗਾਤਾਰ ਆ ਰਹੇ ਹੋ?
ਹਾਂਜੀ ਸਰ, ਮੈਂ ਦਸ ਸਾਲ ਤੋਂ ਲਗਾਤਾਰ ਆ ਰਿਹਾ ਹਾਂ। ਆਣ ਕੇ ਬਹੁਤ ਵਧੀਆ ਸਾਨੂੰ ਲੱਗਦਾ ਆ, ਤੇ ਜਾਣੀ ਕਿ ਇੱਥੇ ਜਿਹੜਾ ਪ੍ਰਸ਼ਾਸਨ ਆ ਉਹ ਵੀ ਬਹੁਤ ਸਹਿਯੋਗ ਦੇ ਰਿਹਾ ਆ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਆ।
ਤੇ ਸਰ, ਕਿੱਦਾਂ ਜੀ?
ਮੈਨੂੰ ਇਹ ਤਕਰੀਬਨ ਚਾਰ ਸਾਲ ਹੋ ਗਏ ਜੀ ਆਉਂਦਿਆਂ ਨੂੰ ਇੱਥੇ, ਤੇ ਬਹੁਤ ਵਧੀਆ ਇੱਥੇ ਲੱਗਦਾ ਆ ਕੇ, ਬਹੁਤ ਆਨੰਦ ਸ਼ਾਂਤੀ ਮਿਲਦੀ ਹੈ, ਤੇ ਅੱਗੇ ਵੀ ਇੱਦਾਂ ਹੀ ਮਤਲਬ ਅਸੀਂ ਆਉਂਦੇ ਰਵਾਂਗੇ।
ਤੇ ਸਰ, ਤੁਸੀਂ ਆਉਂਦੇ ਆ ਨਾਲ ਵੀ ਆਪਣੇ ਸੱਜਣਾ ਮਿੱਤਰਾਂ ਨੂੰ ਵੀ ਦੱਸਦੇ ਵੀ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਸਥਾਨ ਆ, ਤੁਹਾਨੂੰ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ।
ਬਿਲਕੁਲ ਜੀ ਬਿਲਕੁਲ, ਅ, ਲਗਭਗ ਸਾਡੇ ਪਿੰਡ ਦੇ ਵਿੱਚੋਂ ਹਰ ਸਾਲ ਸੱਤਰ ਅੱਸੀ ਬੰਦੇ ਜਿਹੜੇ ਆਪਣੇ ਰਿਸ਼ਤੇਦਾਰਾਂ ਸਮੇਤ ਆਉਂਦੇ ਆ, ਹਰ ਸਾਲ ਹੀ ਆਉਂਦੇ, ਹਰ ਸਾਲ ਬੰਦੇ ਜੋੜੀ ਦੇ ਆ ਹਰ ਸਾਲ।
ਠੀਕ ਹੈ ਜੀ। ਹਰ ਸਾਲ ਬੰਦੇ ਜੋੜਦੇ ਆ।
ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਨ੍ਹਾਂ ਨਾਲ ਗੱਲਬਾਤ ਕੀਤੀ। ਸਾਰੀ ਸੰਗਤ ਨੂੰ ਜੈ ਗੁਰਦੇਵ। ਇੱਕ ਵਾਰ ਮੈਸੇਜ ਦੇਣਾ ਚਾਹੁੰਦਾ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਸਾਰੇ ਏਕਤਾ ਟੀਵੀ ਦੇ ਨਾਲ ਜੁੜੇ ਰਹੋ।
ਧੰਨਵਾਦ।
ਕੱਲ੍ਹ ਦਾ ਸਾਰਾ ਪ੍ਰੋਗਰਾਮ ਵੀ ਲਗਾਤਾਰ ਲਾਈਵ ਚਲਾਇਆ ਜਾਵੇਗਾ ਤੇ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਵੀਰ ਭੈਣਾਂ ਇੱਥੇ ਆ ਨਹੀਂ ਸਕੇ ਤੇ ਉਹ ਆਪਣੇ ਘਰ ਬੈਠ ਕੇ ਆਰਾਮ ਨਾਲ ਪੂਰਾ ਜਿਹੜਾ ਗੁਰਪੁਰਬ ਆ, ਕੀਰਤਨ ਆ, ਸਭ ਕੁਝ ਦਰਸ਼ਨ ਕਰ ਸਕਦੇ ਆ। ਕੱਲ੍ਹ ਲਗਾਤਾਰ ਆਪਾਂ ਲਾਈਵ ਚਲਾਵਾਂਗੇ ਤੇ ਇਦਾਂ ਦੇ ਛੋਟੇ ਛੋਟੇ ਕਲਿੱਪ ਆਉਂਦੇ ਰਹਿਣਗੇ। ਜਿਨ੍ਹਾਂ ਨੇ ਵੀ ਏਕਤਾ ਟੀਵੀ ਯੂਕੇ ਦੇ ਨਾਲ ਜੁੜਨਾ ਆ, ਡਿਸਪਲੇ ਤੇ ਨੰਬਰ ਸ਼ੋਅ ਕੀਤਾ ਹੈ, ਤੁਸੀਂ ਕਾਲ ਕਰ ਸਕਦੇ ਆ, ਟੀਮ ਨਾਲ ਜੁੜ ਸਕਦੇ ਆ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਵੀ ਕਰ ਸਕਦੇ ਆ, ਸਪੈਸ਼ਲੀ ਸਾਡੇ ਕਿਸ਼ਨਗੜ੍ਹ ਸਟੂਡੀਓ ਦੇ ਵਿੱਚ ਆ ਕੇ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ, ਜੈ ਗੁਰਦੇਵ, ਧੰਨ ਗੁਰਦੇਵ।